ਰਾਣੀ ਕਾ ਬਾਗ ਮਾਤਾ ਲਾਲ ਦੇਵੀ ਮੰਦਿਰ ਦੇ ਬਾਹਰ ਇੱਕ ਬਹੁਤ ਹੀ ਸੋਹਣਾ ਆਈ ਲਵ ਮਾਈ ਵਾਰਡ ਨਾਮ ਦਾ ਇੱਕ ਲਾਈਟਿੰਗ ਸਾਈਨ ਬੋਰਡ ਬਣਾਇਆ ਸੀ, ਜੋ ਹੁਣ ਪੂਰੀ ਤਰ੍ਹਾਂ ਟੁੱਟ ਚੁੱਕਾ ਹੈ ਅਤੇ ਉਸ ਵਿੱਚ ਹੁਣ ਲੋਕ ਕੂੜਾ ਕਰਕਟ ਸੁੱਟ ਰਹੇ ਹਨ, ਜੋ ਮੰਦਿਰ ਮਾਤਾ ਲਾਲ ਦੇਵੀ ਵਿਖੇ ਆਉਣ ਵਾਲੇ ਸ਼ਰਧਾਲੂਆਂ ਤੇ ਮਾੜਾ ਪ੍ਰਭਾਵ ਪਾ ਰਿਹਾ ਹੈ।
ਰਾਣੀ ਕਾ ਬਾਗ ਮਾਤਾ ਲਾਲ ਦੇਵੀ ਮੰਦਿਰ ਦੇ ਨਜ਼ਦੀਕ ਮੌਜੂਦ ਹਾਂ, ਜਿੱਥੇ ਅ, ਵਾਰਡ ਦੇ ਕੌਂਸਲਰ ਵੱਲੋਂ ਇੱਕ ਬਹੁਤ ਸੋਹਣੀ ਚੀਜ਼ ਬਣਾਈ ਗਈ ਸੀ। ਇੱਕ ਸਾਈਨ ਬਣਾਇਆ ਗਿਆ ਸੀਗਾ ਆਈ ਲਵ ਮਾਈ ਵਾਰਡ। ਤਸਵੀਰਾਂ ਤੁਹਾਨੂੰ ਉਹਦੇ ਹਾਲਾਤ ਦਿਖਾ ਦਿੰਨੇ ਆ ਕਿ ਕੀ ਇਸ ਵੇਲੇ ਬਣੇ ਹੋਏ ਨੇ। ਕੋਈ ਟਾਈਮ ਸੀ ਕਿ ਇਹ ਜਿਹੜਾ ਸਾਈਨ ਹੈ ਆਈ ਲਵ ਮਾਈ ਵਾਰਡ ਦਾ, ਇਹ ਜਗਦਾ ਹੁੰਦਾ ਸੀ ਤੇ ਅੱਜ ਤੁਸੀਂ ਇਹਦੇ ਹਾਲਾਤ ਜਿਹੜੇ ਨੇ ਉਹ ਦੇਖ ਸਕਦੇ ਹੋ। ਮਾਤਾ ਮੰਦਿਰ ਆਉਣ ਵਾਲੇ ਜਿਹੜੇ ਸ਼ਰਧਾਲੂ ਸੀ, ਉਹ ਵੀ ਦੇਖ ਕੇ ਕਾਫੀ ਆਕਰਸ਼ਿਤ ਹੁੰਦੇ ਸੀ ਤੇ ਅੱਜ ਤੁਸੀਂ ਇਹਦੇ ਹਾਲਾਤ ਦੇਖੋ ਕਿ ਲੋਕ ਇਹਦੇ 'ਚ ਕੂੜਾ ਸਿੱਟਦੇ ਨੇ ਤੇ ਕਹਿ ਸਕਦੇ ਆ ਕਿ ਹੁਣ ਇਹ ਇੱਕ ਸਿਰਫ ਕੂੜੇ ਦਾ ਡੰਪ ਬਣ ਕੇ ਰਹਿ ਗਿਆ ਹੈ। ਨਾ ਇਹਦਾ ਧਿਆਨ ਰੱਖਿਆ ਵਾਰਡ ਕੌਂਸਲਰ ਵੱਲੋਂ ਤੇ ਨਾ ਹੀ ਇਹਦੀ ਸਾਂਭ ਸੰਭਾਲ ਜਿਹੜੀ ਹੈ ਉਹ ਨਗਰ ਨਿਗਮ ਵੱਲੋਂ ਕੀਤੀ ਗਈ। ਹਾਲਾਂਕਿ ਨਗਰ ਨਿਗਮ ਵੱਲੋਂ ਜਿਹੜੀ ਹੈ ਉਹ ਇਹਦੀ ਜ਼ਿਆਦਾ ਜ਼ਿੰਮੇਵਾਰੀ ਬਣਦੀ ਸੀ, ਕਿਉਂਕਿ ਇਲਾਕੇ ਦੀ ਜਿਹੜੀ ਦਿੱਖ ਹੈ ਉਹ ਸੋਹਣੀ ਲੱਗਦੀ ਸੀ, ਪਰ ਨਗਰ ਨਿਗਮ ਵੱਲੋਂ ਜਿਹੜਾ ਹੈ ਇਹਦਾ ਧਿਆਨ ਨਹੀਂ ਦਿੱਤਾ ਗਿਆ। ਸੋ ਹੁਣ ਜਦੋਂ ਸ਼ਰਧਾਲੂ ਜਿਹੜੇ ਨੇ ਮਾਤਾ ਮੰਦਿਰ ਪਹੁੰਚਦੇ ਨੇ ਤੇ ਕਾਫੀ ਬੁਰਾ ਪ੍ਰਭਾਵ ਲੈ ਕੇ ਜਾਂਦੇ ਨੇ, ਕਿਉਂਕਿ ਹੁਣ ਕਹਿ ਸਕਦੇ ਹਾਂ ਕਿ ਇਹ ਜਿਹੜਾ ਸਾਈਨ ਹੈ ਇਹ ਹੁਣ ਖੰਡਰ ਬਣ ਚੁੱਕਾ ਹੈ, ਜਿਹੜਾ ਕਿ ਬਹੁਤ ਹੀ ਬੁਰਾ ਲੱਗਦਾ ਹੈ ਤੇ ਜਿਹੜੇ ਸ਼ਰਧਾਲੂ ਆਉਂਦੇ ਨੇ ਉਹਨਾਂ ਤੇ ਵੀ ਮਾੜਾ ਪ੍ਰਭਾਵ ਪਾਉਂਦਾ ਹੈ। ਸੋ ਨਗਰ ਨਿਗਮ ਨੂੰ ਕਹਿਣਾ ਚਾਹਾਂਗੇ ਕਿ ਜਾਂ ਤਾਂ ਇਹਨੂੰ ਸਵਾਰ ਦਿੱਤਾ ਜਾਵੇ ਜਾਂ ਫਿਰ ਇਹਨੂੰ ਉੱਥੋਂ ਹਟਾ ਦਿੱਤਾ ਜਾਵੇ, ਤਾਂ ਜੋ ਏਰੀਆ ਜਿਹੜਾ ਹੈ ਉਹ ਸੁੰਦਰ ਦਿਖੇ ਜਾਂ ਇਹਨੂੰ ਬਣਾਇਆ ਜਾਵੇ, ਕਿਉਂਕਿ ਇਹ ਜੋ ਇਸ ਵੇਲੇ ਦੇ ਹਾਲਾਤ ਬਣੇ ਹੋਏ ਨੇ ਉਹ ਬਹੁਤ ਹੀ ਬੁਰੇ ਨੇ। ਸੋ ਦਿੱਖ ਜਿਹੜੀ ਹੈ ਉਹ ਖਰਾਬ ਹੋ ਰਹੀ ਹੈ। ਸਹਿਯੋਗੀ ਰਾਕੇਸ਼ ਕੁਮਾਰ ਦੇ ਨਾਲ ਵਿਜੇ ਕੁਮਾਰ, Amritsar khabarnama.